ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ randhir Singh ਜੀ ਦੁਆਰਾ ਲਿਖਤ ਪੁਸਤਕ ਗੁਰਮਤਿ ਬਿਬੇਕ ਦਾ ਮੂਲ ਪਾਠ ਚੱਲਦਾ। ਹੁਣ ਹੋਰਤ ਗੁਰਮਤਿ ਕਰਮ ਵੀ ਗੁਰ ਪ੍ਰਮਾਣਾ ਸੰਯੁਕਤ ਟੂਕ ਮਾਤਰ ਵਰਣਨ ਕੀਤੇ ਜਾਂਦੇ ਹਨ, ਜਿਨ੍ਹਾਂ ਗੁਰਮਤਿ ਕਰਮਾਂ ਦਾ ਕਮਾਉਣਾ ਵੀ ਗੁਰਮਤਿ ਬਿਬੇਕ ਦੀ ਅੰਸ਼ਕ ਸ਼੍ਰੇਣੀ ਵਿੱਚ ਦਾਖਲ ਹੈ। ਸਤ ਸੰਤੋਖ ਦਇਆ ਕਮਾਵੈ ਇਹ ਕਰਨੀ ਸਾਰ, ਆਪ ਛੋੜ ਸਭ ਹੋਏ ਰੇਣਾ ਜਿਸ ਦੇ ਪ੍ਰਭ ਨਿਰੰਕਾਰ। ਸ੍ਰੀ ਰਾਗ ਮਹੱਲਾ ਪੰਜਵਾਂ। ਇਕਾਦਸੀ ਨਿਕਟ ਪੇਖੋ ਹਰ ਰਾਮ, ਇੰਦਰੀ ਬਸ ਕਰ ਸੁਣੋ ਹਰ ਨਾਮ। ਮਨ ਸੰਤੋਖ ਸਰਬ ਜੀ ਦਇਆ, ਇਨ ਬਿਧ ਬਰਤ ਸੰਪੂਰਨ ਭਇਆ। ਧਾਵਤ ਮਨ ਰਾਖੈ ਇਕ ਠਾਏ, ਮਨ ਤਨ ਸੁਧ ਜਪਤ ਹਰ ਨਾਏ। ਸਭ ਮਹਿ ਪੂਰ ਰਹੇ ਪਾਰ ਬ੍ਰਹਮ, ਨਾਨਕ ਹਰ ਕੀਰਤਨ ਕਰ ਅਟਲ ਇਹ ਧਰਮ। ਥਿੱਤੀ ਗੌੜਾ ਮਹੱਲਾ ਗੌੜੀ ਮਹੱਲਾ ਪੰਜਵਾਂ। ਸਤ ਸੰਤੋਖ ਕਰ ਭਾਉ ਤੋਸਾ ਹਰ ਨਾਮ ਸੇ, ਮਨਹੁ ਛੋੜ ਵਿਕਾਰ ਸੱਚਾ ਸੱਚ ਦੇ। ਆਸਾ ਮਹੱਲਾ ਪਹਿਲਾ। ਇਹਨਾਂ ਤੇਹਾਂ ਉੱਪਰਲੇ ਗੁਰ ਪ੍ਰਮਾਣਾਂ ਅੰਦਰ ਹਰ ਨਾਮ ਸਿਫਤ ਸਲਾਹ ਰੂਪੀ ਸਾਰ ਕਰਨੀ ਦੇ ਸੰਗ ਸਾਥ ਸਤ ਸੰਤੋਖ ਦਇਆ ਦਾ ਕਮਾਉਣਾ ਵੀ ਅਵਸ਼ ਜ਼ਰੂਰੀ ਗੁਰਮਤਿ ਵਿਵੇਕ ਦੀ ਅੰਸ਼ ਵਰਣਨ ਕੀਤਾ ਗਿਆ ਹੈ। ਫੇਰ ਇੰਦਰੀ ਬਸ ਕਰ, ਭਾਵ ਸਰਬ ਇੰਦਰੀਆਂ ਦੁਆਰਾ ਅੰਦਰ ਆਉਣ ਵਾਲੇ ਅਨੇਕ ਪ੍ਰਕਾਰੀ ਫੁਰਨਿਆਂ ਨੂੰ ਰੋਕ ਕੇ ਸਿਫਤ ਸਲਾਹ ਵਿੱਚ ਜੁਟਣਾ ਵੀ ਇੱਕ ਅਵਸ਼ ਕਮਾਉਣ ਯੋਗ ਕਮਾਈ ਹੈ। ਫੇਰ ਆਪ ਛੋੜ, ਭਾਵ ਆਪਾ ਤਿਆਗ ਕੇ ਸਭ ਹੋਏ ਰੇਣਾ, ਸਾਰਿਆਂ ਦੀ ਰੇਣਕਾ ਹੋਏ ਰਹਿਣਾ ਵੀ ਗੁਰਮਤਿ ਵਿਵੇਕ ਅੰਸ਼ ਸੰਧੀ ਕਮਾਈਆਂ ਵਿੱਚੋਂ ਇੱਕ ਜ਼ਰੂਰੀ ਕਮਾਉਣ ਯੋਗ ਕਮਾਈ ਹੈ। ਵਿਵੇਕੀ ਲਈ ਇੰਦਰਜਿਤ ਹੋ ਕੇ ਅਤੇ ਮਨ ਵਿਖੇ ਸਦਾ ਸੰਤੋਖ ਧਾਰੀ ਹੋ ਕੇ ਸਰਬ ਜੀਆਂ ਪਰ ਦਇਆ ਕਮਾਉਣਾ ਵੀ ਅਤਿ ਜ਼ਰੂਰੀ ਹੈ ਅਤੇ ਧਾਵਤ ਮਨ ਰਾਖੈ ਇੱਕ ਠਾਏ ਵਾਲੀ ਕਮਾਈ ਦਾ ਧਾਰਨਹਾਰਾ ਹੋਣਾ ਸਿਫਤ ਸਲਾਹ ਨਾਮ ਅਭਿਆਸ ਦੀ ਕਮਾਈ ਦੇ ਸਮੇਂ ਸਾਥੋ ਸਾਥ ਅਤਿ ਲੋੜਵੰਦਾ ਹੈ। ਭਾਵ ਨਾਮ ਅਭਿਆਸ ਸਿਫਤ ਸਲਾਹ ਕਰਦਿਆਂ ਹੋਇਆਂ ਚਾਰ ਚੁਫੇਰੇ ਭੱਜਣ ਹਾਰੇ, ਦਹਿ ਦਿਸ ਧਾਵਨ ਹਾਰੇ ਮਨ ਨੂੰ ਵਸ ਕਰਕੇ ਇੱਕ ਥਾਂ ਇਕੱਠਾ ਰੱਖਣਾ, ਅਰਥਾਤ ਨਾਮ ਨਾਲ ਜੋੜਨਾ, ਨਾਮ ਦੀ ਸਾਰ ਵਿਵੇਕ ਕਮਾਈ ਦਾ ਇੱਕ ਪਰਮ ਲੋੜਵੰਦਾ ਅੰਗ ਹੈ। ਫੇਰ ਨਾਮ ਜਪਦੇ ਹੋਏ ਮਨ ਤਨ ਸੁੱਧ, ਭਾਵ ਮਨ ਨੂੰ ਵੀ ਸ਼ੁੱਧ ਰੱਖਣਾ ਤੇ ਤਨ ਨੂੰ ਵੀ ਸ਼ੁੱਧ ਰੱਖਣਾ ਗੁਰਮਤਿ ਵਿਵੇਕ ਦੀ ਉੱਤਮ ਧਾਰਨਾ ਹੈ। ਮਨ ਦੀ ਸੁੱਧੀ ਤੋਂ ਭਾਵ ਮਨ ਦੀਆਂ ਅਨੇਕ ਪ੍ਰਕਾਰੀ ਅਪਵਿੱਤਰ ਅਸ਼ੁੱਧ ਤਰਬ ਤਰੰਗਾਂ ਨੂੰ ਤੋੜ ਕੇ ਰੱਖਣਾ ਹੈ ਅਤੇ ਤਨ ਦੀ ਸੁੱਧੀ ਤੋਂ ਭਾਵ ਸਰੀਰ ਦੀ ਪਵਿੱਤਰ ਕਿਰਿਆ ਦਾ ਸਾਧਨ ਹੈ, ਜਿਸ ਪਰਥਾਏ ਹੋਰਥੇ ਨਿਰਣੇ ਪੂਰਵਕ ਵਰਣਨ ਹੈ। ਫੇਰ ਸਤ ਸੰਤੋਖ ਦੇ ਨਾਲ ਨਾਮ ਦਾ ਭੂਖਣ ਭਾਵ ਕਰਨਾ, ਭਾਵ ਪ੍ਰੇਮ ਸੰਯੁਕਤ ਪ੍ਰੇਮ ਪਰਾਇਣ ਹੋ ਕੇ ਨਾਮ ਜਪਣਾ ਅਤੇ ਮਨੋਂ ਛੋੜ ਵਿਕਾਰ ਦੇ ਹੁਕਮ ਦਾ ਆਗਿਆਕਾਰੀ ਹੋਣਾ ਵੀ ਵਿਵੇਕੀ ਜਨ ਦੀ ਵਿਵੇਕ ਧਾਰਨਾ ਦੀ ਸੱਚੀ ਸੁਚਿਆਰਤਾ ਹੈ। ਪੁਨਹ ਹੋਰਤ ਕਰਮ ਵਿਵੇਕ। ਹਰ ਕਾ ਨਾਮ ਮਨ ਵਸੈ, ਹਉਮੈ ਕ੍ਰੋਧ ਨਿਵਾਰ। ਸ੍ਰੀ ਰਾਗ ਮਹੱਲਾ ਤੀਜਾ। ਭਾਵ ਹਉਮੈ ਅਤੇ ਕ੍ਰੋਧ ਨੂੰ ਨਿਵਾਰ ਕੇ ਨਾਮ ਮਨ ਵਿਖੇ ਵਸਦਾ ਹੈ। ਤਾਂ ਤੇ ਹਉਮੈ ਕ੍ਰੋਧ ਦਾ ਨਿਵਾਰਨਾ ਵੀ ਸਾਧਨ ਸੰਪੰਨ ਕਰਮ ਹਨ। ਭਾਵੇਂ ਪੂਰਨ ਨਿਵਰਤੀ ਅਹੰਕਾਰ ਅਤੇ ਕ੍ਰੋਧ ਦੀ ਨਾਮ ਦੀ ਅਪਾਰ ਕਮਾਈ ਕਰਕੇ ਹੋਣੀ ਹੈ, ਪਰੰਤੂ ਨਾਮ ਨਾਲ ਜੁਟਣ ਸਮੇਂ ਵੀ ਹਉਮੈ ਅਤੇ ਕ੍ਰੋਧ ਨੂੰ ਨਿਵਾਰਨ ਦੇ ਪੁਰਸ਼ਾਰਥੀ ਹੋਣ ਦਾ ਵੀ ਹੁਕਮ ਹੈ। ਦੁਤੀਆ ਦੁਰਮਤ ਦੂਰ ਕਰ, ਗੁਰ ਸੇਵਾ ਕਰ ਨੀਤ, ਰਾਮ ਰਤਨ ਮਨ ਤਨ ਬਸੈ, ਤਜ ਕਾਮ ਕ੍ਰੋਧ ਲੋਭ ਮੀਤ। ਮਰਨ ਮਿਟੈ ਜੀਵਨ ਮਿਲੈ, ਬਿਨਸਹਿ ਸਗਲ ਕਲੇਸ਼, ਆਪ ਤਜਹੁ ਗੋਬਿੰਦ ਭਜਹੁ, ਭਾਉ ਭਗਤ ਪ੍ਰਵੇਸ਼। ਥਿੱਤੀ ਗੌੜੀ ਮਹੱਲਾ ਪੰਜਵਾਂ। ਇੱਥੇ ਗੁਰਮਤਿ ਮਤ ਦੇ ਵਿਹੂਣ ਦੂਜੀ ਦੁਰਮਤ ਮਤ ਦੇ ਦੂਰ ਕਰਨ ਦਾ ਹੁਕਮ ਹੈ। ਤਾਂ ਤੇ ਹਰ ਪ੍ਰਕਾਰ ਦੀ ਦੁਰਮਤ ਮਤ ਦਾ ਦੂਰ ਕਰਨਾ ਅਤੇ ਦੁਰਮਤ ਦੂਰ ਕਰਕੇ ਗੁਰੂ ਦੀ ਹਰ ਪ੍ਰਕਾਰੀ ਸੇਵਾ ਵਿਖੇ ਨਿਤਾ ਪ੍ਰਤ ਤਤਪਰ ਹੋਣਾ ਅਤੇ ਕਾਮ ਕ੍ਰੋਧ ਲੋਭ ਦਾ ਤਜਣਾ ਨਾਮ ਰਤਨ ਨੂੰ ਮਨ ਤਨ ਵਿਖੇ ਵਸਾਉਣ ਲਈ ਸਹਾਈ ਹੈ ਅਤੇ ਆਪਾ ਭਾਵ ਤਜ ਕੇ ਗੋਬਿੰਦ ਦਾ ਭਜਨ ਕਰਨਾ ਸੱਚੀ ਭਾਉ ਭਗਤੀ ਵਿੱਚ ਪ੍ਰਵੇਸ਼ ਲੀਨ ਹੋਣਾ ਹੈ। ਕਾਮ ਕ੍ਰੋਧ ਲੋਭ ਛੋਡੀਐ, ਦੀਜੈ ਅਗਨ ਜਲਾਏ, ਜੀਵਦਿਆਂ ਨਿਤ ਜਾਪੀਐ, ਨਾਨਕ ਸਾਚਾ ਨਾਉ। ਸ਼ਲੋਕ ਮਹੱਲਾ ਪੰਜਵਾਂ, ਗੂਜਰੀ ਵਾਰ। ਕਾਮ ਕ੍ਰੋਧ ਕਪਟ ਬਿਖਿਆ ਤਜ, ਸਚ ਨਾਮ ਉਰ ਧਾਰੇ। ਆਸਾ ਮਹੱਲਾ ਪਹਿਲਾ। ਇਹਨਾਂ ਦੋਹਾਂ ਗੁਰਵਾਕਾਂ ਦੇ ਹੁਕਮ ਸਪਸ਼ਟ ਦੀਖਿਆ ਪੂਰਵਕ ਤਾੜਨਾ ਕਰਦੇ ਹਨ ਕਿ ਸੱਚਾ ਨਾਉ ਜਪਣ ਉਰ ਧਾਰਨ ਨਿਮਿਤ ਨਾਮ ਦੇ ਸੰਗ ਸਾਥ ਕਾਮ ਕ੍ਰੋਧ ਲੋਭ ਅਤੇ ਵਿਖਿਆ ਰਸ ਅਥਵਾ ਬਿਖ ਮਾਇਆ ਦਾ ਪ੍ਰੀਤਿਆਗ ਇੱਥੋਂ ਤਾਈਂ ਕਰਨਾ ਚਾਹੀਦਾ ਹੈ ਕਿ ਇਹਨਾਂ ਦਾ ਨਮੂਦ ਮਾਤਰ ਵੀ ਬਾਕੀ ਨਾ ਰਹੇ।
ਕਾਮ ਕ੍ਰੋਧ ਲੋਭ ਮੋਹ ਮਿਟਾਵੈ, ਛੁਟਕੈ ਦੁਰਮਤ ਆਪਣੀ ਧਾਰੀ। ਹੋਏ ਨਿਮਾਣੀ ਸੇਵ ਕਮਾਵਹਿ, ਤਾਂ ਪ੍ਰੀਤਮ ਹੋਵਹਿ ਮਨ ਪਿਆਰੀ। ਸੁਣ ਸੁੰਦਰ ਸਾਧੂ ਬਚਨ ਉਧਾਰੀ, ਦੂਖ ਭੂਖ ਮਿਟੈ ਤੇਰੋ ਸਹਸਾ, ਸੁਖ ਪਾਵਹਿ ਤੂੰ ਸੁਖ ਮਨ ਨਾਰੀ। ਰਹਾਉ। ਚਰਨ ਪਖਾਰ ਕਰੋ ਗੁਰ ਸੇਵਾ, ਆਤਮ ਸੁਧ ਬਿਖ ਤਿਆਸ ਨਿਵਾਰੀ। ਦਾਸਨ ਕੀ ਹੋਏ ਦਾਸ ਦਾਸਰੀ, ਤਾਂ ਪਾਵਹਿ ਸੋਭਾ ਹਰ ਦੁਆਰੀ। ਇਹੀ ਆਚਾਰ ਇਹੀ ਬਿਵਹਾਰਾ, ਆਗਿਆ ਮਾਨ ਭਗਤ ਹੋਏ ਤੁਮਾਰੀ। ਜੋ ਇਹ ਮੰਤਰ ਕਮਾਵੈ ਨਾਨਕ, ਸੋ ਭਉਜਲ ਪਾਰ ਉਤਾਰੀ। ਆਸਾ ਮਹੱਲਾ ਪੰਜਵਾਂ। ਇਸ ਗੁਰਵਾਕ ਅੰਦਰ ਵਿਵੇਕੀ ਜਨ ਦੇ ਕਮਾਉਣ ਯੋਗ ਕਰਮ ਇਹ ਹਨ: ਕਾਮ ਕ੍ਰੋਧ ਲੋਭ ਮੋਹ ਦਾ ਮਿਟਾਉਣਾ, ਆਪਣੀ ਧਾਰੀ ਸਹੇੜੀ ਦੁਰਮਤ ਬੁੱਧ ਦਾ ਛੱਡਣਾ, ਨਿਰਮਾਣ ਹੋ ਕੇ ਸੇਵਾ ਕਰਨਾ, ਗੁਰੂ ਸਰੂਪ ਗੁਰ ਸੰਗਤ ਦੇ ਗੁਰੂ ਖਾਲਸਾ ਦੇ ਚਰਨ ਪਖਾਰਨਾ, ਗੁਰੂ ਕੇ ਸਰਬ ਦਾਸਾਂ ਦਾ ਦਾਸ ਹੋਏ ਰਹਿਣਾ ਅਤੇ ਸਰਬ ਪ੍ਰਕਾਰ ਦੀ ਗੁਰੂ ਹੁਕਮਾਂ ਦੀ ਆਗਿਆ ਮੰਨਦੇ ਹੋਏ ਭਾਉ ਭਗਤੀ ਵਿਖੇ ਤਤਪਰ ਹੋਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।